ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਗਰਮੀ ਦੇ ਮੱਦੇਨਜ਼ਰ ਦੇਖਦੇ ਹੋਏ ਅਤੇ ਕਿਸਾਨ ਭਰਾਵਾਂ ਨੂੰ ਕਿਸੇ ਪ੍ਰਕਾਰ ਦੀ ਪਾਣੀ ਦੀ ਮੁਸ਼ਕਿਲ ਨਾ ਆਵੇ, ਇਸ ਲਈ ਸ਼ੰਭੂ ਬਾਰਡਰ ਤੇ ਬੋਰ ਦਾ ਕੰਮ ਚਾਲੂ ਕੀਤਾ ਹੈ। ਆਓ ਸੁਣਦੇ ਹਾਂ ਯੂਨੀਅਨ ਦੇ ਆਗੂ ਨੇ ਕੀ ਕਿਹਾ ਇਸ ਬੋਰ ਕਰਾਉਣ ਦੇ ਬਾਰੇ।
ਮੇਰਾ ਨਾਮ ਜਗਦੀਪ ਸਿੰਘ, BKU Sidhupur ਏਕਤਾ, ਜ਼ਿਲ੍ਹਾ ਜਨਰਲ ਸਕੱਤਰ ਪਟਿਆਲਾ।
ਇਹ ਜਿਹੜਾ ਧਰਨਾ ਆਪਣਾ ਕਿੰਨਾ ਟਾਈਮ ਤੋਂ ਚੱਲ ਰਿਹਾ ਲਗਾਤਾਰ ਜੀ?
ਸਾਡਾ ਜਿਹੜਾ ਧਰਨਾ ਹੈ 13 ਤਰੀਕ ਤੋਂ ਸ਼ੁਰੂ ਹੋ ਕੇ ਮੰਨ ਲਓ ਵੀ ਅੱਜ ਜੇ ਹੋਊਗਾ ਤਾਂ 60-65 ਦਿਨ ਦਾ, 65 ਕੁ ਦਿਨ ਦੇ ਲਗਭਗ ਸਾਡਾ ਧਰਨਾ ਪਹੁੰਚ ਚੁੱਕਿਆ।
ਜਿਹੜੇ ਹੁਣ ਆਪਾਂ ਇੱਥੇ ਬੋਰ ਵੀ ਤੁਹਾਡੇ ਵੱਲੋਂ ਕਰਵਾਇਆ ਜਾ ਰਿਹਾ, ਇਹ ਮਤਲਬ?
ਹੋਰ ਹੁਣ ਇੱਥੇ ਪਾਣੀ ਦੀ ਬੜੀ ਕਿੱਲਤ ਹੈ ਧਰਨੇ 'ਚ। ਦੇਖੋ, ਗਰਮੀ ਦਾ ਮੌਸਮ ਹੈ, ਗਰਮੀ ਕਰਕੇ ਹੁਣ ਜਦ ਜਿੰਨੇ ਇੱਥੇ ਧਰਨੇ 'ਚ ਸੰਗਤ ਜਾਂ ਲੋਕ, ਜਿੰਨੇ ਕਿਸਾਨ ਵੀਰ ਨੇ, ਉਹਨਾਂ ਨੂੰ ਪਾਣੀ ਦੀ ਬੜੀ ਲੋੜ ਹੈ। ਜਿਹੜਾ ਇਹਦਾ ਇੱਥੇ ਦਾ ਪਾਣੀ ਦਾ ਪੱਤਣ ਉਹ ਬੜਾ ਖਰਾਬ ਹੈ, ਉੱਤੇ ਵਾਲਾ ਪਾਣੀ। ਤੇ ਅਸੀਂ ਸੋਚਿਆ ਜੀ ਇਹਦੇ ਬੋਰ ਕਰਾ ਕੇ ਥੱਲੇ ਵਾਲਾ ਲੈਵਲ ਜਿਹੜਾ ਹੈ, ਲਗਭਗ 150 ਤੋਂ ਲੈ ਕੇ 200 ਫੁੱਟ ਦੇ ਵਿੱਚ ਕੋਈ ਪੱਤਣ ਪਾਣੀ ਆਵੇ ਤੇ ਉਹ ਪਾਣੀ ਪਿਲਾਇਆ, ਉਹ ਪਾਣੀ ਨਾਲ RO ਲਾ ਕੇ ਜਿਹੜਾ ਸਾਡੇ ਕਿਸਾਨ ਨੇ, ਆਪਣਾ ਜ਼ਿਮੀਂਦਾਰ ਨੇ, ਜਿੰਨੇ ਵੀ ਕਿਸਾਨ ਭਰਾ ਨੇ, ਉਹਨਾਂ ਨੂੰ ਪਾਣੀ ਜਿਹੜਾ ਤਰੀਕੇ ਨਾਲ ਮੁਹੱਈਆ ਕਰਾਇਆ ਜਾਵੇ, ਤਾਂ ਕਰਕੇ ਇਹ ਬੋਰ ਕਰਾ ਰਹੇ।
ਜਿਹੜੇ ਇੱਥੇ ਆਪਣੇ ਕਿਸਾਨ ਬੈਠੇ ਹੋਏ ਨੇ, ਇਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਲੰਗਰ ਦੀ ਵਿਵਸਥਾ ਦੇ ਵਿੱਚ ਕਮੀ ਪੇਸ਼ੀ ਤਾਂ ਨਹੀਂ ਕੋਈ ਆ ਰਹੀ ਕਿਸੇ ਨੂੰ?
ਅਸੀਂ ਵੀ ਇਹ ਇੱਕ ਮੰਨ ਲਓ ਕਿ ਇੱਥੇ ਗੁਰੂ ਮਹਾਰਾਜ ਦਾ ਇੰਨਾ ਸੀ ਪਹਿਰਾ ਹੈ ਵੀ ਅਸੀਂ ਗੁਰੂ ਮਹਾਰਾਜ ਦੇ ਮੰਨ ਕੇ ਚੱਲਦੇ ਹਾਂ ਕਿ ਦੇਖੋ ਜਿਹੜਾ ਗੁਰੂ ਮਹਾਰਾਜ ਹੈ ਇੱਥੇ ਆਪ ਸਹਾਈ ਹੈ। ਲੰਗਰ ਦੀ ਤੁਸੀਂ ਕਹਿ ਰਹੇ ਹੋ, ਰੋਜ਼ ਨਵੇਂ ਤੋਂ ਨਵਾਂ ਲੰਗਰ ਕਾਰ ਸੇਵਾ ਬਾਬਿਆਂ ਵੱਲੋਂ, ਪਿੰਡਾਂ ਵਾਲਿਆਂ ਵੱਲੋਂ, ਪੂਰੇ ਪਟਿਆਲੇ ਜ਼ਿਲ੍ਹੇ ਦੀ ਟੀਮ ਵੱਲੋਂ, ਫਤਿਹਗੜ੍ਹ ਤੋਂ ਵੀ ਲੰਗਰ ਜਿਹੜੇ ਦੋ ਜ਼ਿਲ੍ਹਿਆਂ ਤੋਂ ਪੂਰਾ ਲੰਗਰ ਦਾ ਸਹਿਯੋਗ ਆ ਮਿਲ ਰਿਹਾ ਇੱਥੇ, ਤੇ ਲੰਗਰ ਦੀ ਕੋਈ ਕਿੱਲਤ ਨਹੀਂ ਆ ਰਹੀ। ਲੰਗਰ ਬਿਲਕੁਲ ਗੁਰੂ ਕਾ ਲੰਗਰ ਅਟੁੱਟ ਹੀ ਵਰਤ ਰਿਹਾ।
ਤੇ ਧਰਨਾ ਮਤਲਬ ਕਦ ਤੱਕ ਤੁਹਾਡੇ ਵੱਲੋਂ ਜਾਰੀ ਰਹੇਗਾ?
ਨਹੀਂ, ਧਰਨਾ ਦਾ ਜਦ ਤੱਕ ਸਾਡੇ ਮੰਗਾਂ ਜਿਹੜੀਆਂ ਅਸੀਂ ਤਾਂ ਕੋਈ ਧਰਨਾ ਲਾਉਣਾ ਸਾਡਾ ਇੱਕ ਮਜਬੂਰੀ ਹੋਈ ਵੀ ਹੈ ਇਹ। ਦੇਖੋ, ਸਾਡੀ ਪਹਿਲਾਂ ਜਦ ਪਹਿਲਾਂ ਧਰਨਾ ਲਾਇਆ ਦਿੱਲੀ, ਉਸ ਟਾਈਮ ਜਿਹੜਾ ਮੋਦੀ ਸਰਕਾਰ ਨੇ ਸਾਡੇ ਜਿਹੜੇ ਮੰਗਾਂ ਮੰਨ ਲਈਆਂ, ਮੰਨ ਕੇ ਹੁਣ ਜਦੋਂ ਮੰਨੀਆਂ ਹੋਈਆਂ ਮੰਗਾਂ ਲਾਗੂ ਵੀ ਨਹੀਂ ਕਰ ਰਿਹਾ, ਜਦ ਤੱਕ ਹੁਣ ਲਾਗੂ ਨਹੀਂ ਹੋਈਆਂ, ਅਸੀਂ ਧਰਨਾ ਜਦ ਤੱਕ ਅਣਮਿੱਥੇ ਸਮੇਂ ਲਈ ਚੱਲ ਰਿਹਾ।